ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬੋਰੇ ਵਾਲੇ ਸੰਤਾਂ ਦੀ ਜੈ ਹੋ, ਜੈ ਹੋ ਜੈ ਹੋ। ਬੋਰੇ ਵਾਲੇ ਸੰਤਾਂ ਦੀ ਜੈ ਹੋ, ਜੈ ਹੋ ਜੈ ਹੋ। ਬੋਲੇ ਸੋ ਨਿਹਾਲ। Sant Samaj ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭੇਸ਼ ਮੁਨੀ ਮਹਾਰਾਜ ਪਰੇਲਾਂ ਦੀ ਹੋ ਜੈ ਹੋ, ਜੈ ਹੋ ਜੈ ਹੋ।
ਪਹਿਲਾਂ ਤਾਂ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਮਹਾਰਾਜ ਬੋਰੇ ਵਾਲੇ ਮਹਾਰਾਜ ਕੀ ਜੈ। ਅੱਜ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਇਹ ਫੈਸਲਾ ਹੋਇਆ ਜੋ Nandishala ਵਾਸਤੇ ਜਗ੍ਹਾ ਮੰਗੀ ਗਈ ਸੀ, ਸੋ ਇਹਨਾਂ ਨਾਲ ਸਾਰੀ ਗੱਲਬਾਤ ਤੈਅ ਹੋ ਗਈ। ਇੱਕੀ ਮੈਂਬਰੀ ਚਾਹੇ ਇਕੱਤੀ ਮੈਂਬਰੀ ਇਹ ਕਮੇਟੀ ਬਣਾਉਣਗੇ। ਸੋ ਸਾਡੇ ਕੋਲੇ ਆਉਣ, ਅਸੀਂ ਇੱਥੇ ਨਾਲ ਆ ਕੇ ਜਿੱਥੋਂ ਤੱਕ ਮਤਲਬ ਪੌਣੇ ਦੋ ਕਿੱਲੇ ਹੋਣ ਚਾਹੇ ਦੋ ਕਿੱਲੇ, ਮਤਲਬ ਗਊਆਂ ਦੇ ਹਿਸਾਬ ਨਾਲ ਜਿਹੜੀ ਮਤਲਬ ਸ਼ਹਿਰ ਦੀ ਆਬਾਦੀ ਹੈ ਜਿਹੜੀ ਗਊਆਂ ਦੀ, ਜਿੰਨੀ ਵੀ ਮਤਲਬ ਢੱਠੇ ਆ, ਅਮਰੀਕੀ ਆ ਚਾਹੇ ਦੇਸੀ ਹੈਗੇ, ਸੋ ਲਵੇ ਖੜ ਕੇ ਅਸੀਂ ਸਾਥ ਦੇਵਾਂਗੇ ਇਹਨਾਂ ਦਾ ਤੇ Gaushala Nandishala ਬਾਬਾ ਬੋਰੇ ਵਾਲੇ ਦੇ ਨਾਂ ਤੇ ਬਣਾਵਾਂਗੇ।
ਹਾਂ, ਇਹ ਜੀ ਸੁਣਨ ਦੇ ਵਿੱਚ ਆਇਆ ਵੀ Gaushala ਦੇ ਵਿੱਚ ਇੱਕ ਵਾਰੀ ਤਾਂ ਢੱਠੇ ਜਿਹੜੇ ਵੜ ਜਾਂਦੇ ਆ, ਚਾਹੇ ਗਾਵਾਂ ਚਾਹੇ ਢੱਠੇ, ਲੇਕਿਨ ਬਾਅਦ ਦੇ ਵਿੱਚ ਲੋਕਾਂ ਵੱਲੋਂ ਫਿਰ ਫਿਰ ਦੁਬਾਰਾ ਸ਼ਹਿਰ ਦੇ ਵਿੱਚ ਛੱਡੇ ਜਾਂਦੇ ਆ। ਉਸ ਨੂੰ ਲੈ ਕੇ ਕੀ ਫੈਸਲਾ ਹੋਇਆ?
ਨਹੀਂ, ਇੱਕ ਗੱਲ ਇਹ ਹੈ ਜੀ, ਦੇਖੋ ਜਿਹੜੇ ਆਪਣੇ ਬਾਹਰ ਜਾਨਵਰ ਹੁੰਦੇ ਹੈਗੇ, ਮਤਲਬ ਕੋਈ ਵੀ ਜਾਨਵਰ ਜਿਹੜਾ ਆਜ਼ਾਦ ਘੁੰਮਦਾ ਗਾ, ਮਤਲਬ ਉਹ ਬੰਧਨ 'ਚ ਰਹਿਣਾ ਉਸ ਨੂੰ ਬਹੁਤ ਔਖਾ ਗਾ। ਇਹ ਵੀ ਚਾਹੇ ਆਪਾਂ ਕੇਰਾਂ ਛੱਡਾਂਗੇ, ਇਹਨਾਂ ਵੱਲੋਂ ਕੰਧਾਂ ਵੀ ਢਾਈਆਂ ਜਾਣਗੀਆਂ, ਆਪਸ 'ਚ ਭਿੜਨਗੇ ਵੀ, ਇਹ ਬਹੁਤ ਮੁਸ਼ਕਲ ਆਊਗੀ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਮਤਲਬ ਚਲਾਉਣੀ ਪਊਗੀ। ਇਹ ਕੋਈ ਛੋਟਾ ਮੋਟਾ ਕਦਮ ਨਹੀਂ, ਇਹ ਬਹੁਤ ਵੱਡਾ, ਗੱਲ ਕਰਨੀ ਬਹੁਤ ਸੌਖੀ ਹੈਗੀ ਪਰ ਇਸ ਨੂੰ ਲੰਮੇ ਸਮੇਂ ਤੱਕ ਲਿਜਾਣਾ ਬਹੁਤ ਔਖਾ ਹੈਗਾ, ਕੋਈ ਵੀ ਗੱਲ ਤੇ ਰਹਿਣਾ ਬਹੁਤ ਔਖਾ ਹੈਗਾ। ਸੋ ਮੈਂ ਇਹ ਉਮੀਦ ਕਰਦਾ ਵੀ ਜਿਹੜੇ ਇੱਕੀ ਮੈਂਬਰ ਚਾਹੇ ਇਕੱਤੀ ਮੈਂਬਰ ਕਮੇਟੀ ਬਣੂਗੀ, ਸੋ ਉਹਨਾਂ ਨੂੰ ਪੂਰਨ ਤੌਰ ਤੇ ਮਤਲਬ ਇੱਕ ਲੱਤ ਤੇ ਖੜੇ ਹੋ ਕੇ ਤਪੱਸਿਆ ਕਰਨ ਯੋਗ, ਮਤਲਬ ਤਪੱਸਿਆ ਹੀ ਕਰਨੀ ਪਊ, ਇਹ ਵੀ ਇੱਕ ਤਪੱਸਿਆ ਹੀ ਹੈਗੀ। ਸੋ ਮੈਂ ਕਹਿਣਾ ਵੀ ਮਹਾ ਮਹੰਤ ਮਹੇਸ਼ ਮੁਨੀ ਜੀ ਬਾਬੇ ਬੋਰੇ ਵਾਲੇ ਬ੍ਰਹਮਲੀਨ ਸਾਡੇ, ਇਹਨਾਂ ਤੇ ਕਿਰਪਾ ਕਰਨ। ਸੋ ਸ਼ਹਿਰ ਦੀ ਅਸੀਂ ਖੁਸ਼ੀਆਂ ਲਈ, ਸ਼ਹਿਰ ਦੇ ਜੋ ਵੀ ਮੰਦਭਾਗੀਆਂ ਘਟਨਾ ਹੋਈਆਂ ਨੇ, ਪਰਮਾਤਮਾ ਜੋ ਸਾਤੋਂ ਵਿਛੜ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਸ਼ਹਿਰ ਨੂੰ ਤਰੱਕੀ ਕਰਨ ਦਾ ਬਲ ਉਦਮ ਬਖਸ਼ੇ।
ਮਹਾਰਾਜ ਜੀ, ਤੁਸੀਂ ਗੱਲ ਕਹੀ ਹੈ ਇੱਕੀ ਮੈਂਬਰੀ ਕਮੇਟੀ ਬਣ ਜੂਗੀ, ਪਰ ਕੀ Gaushala ਦਾ ਵੀ ਸਹਿਯੋਗ ਰਹੂਗਾ ਜੀ?
ਹਾਂ, ਅਸੀਂ Gaushala ਦਾ ਦੇਖੋ, ਹਾਂ ਜੀ, ਅਸੀਂ ਵੀ ਸਹਿਯੋਗ ਦੇਵਾਂਗੇ, ਅਸੀਂ ਆਪ ਆ ਕੇ ਕੰਧ ਕਢਵਾ ਕੇ ਜਾਵਾਂਗੇ। ਹਾਂ ਜੀ।
ਕਦੋਂ ਤੱਕ ਹੋ ਜਾਊ ਨਿਸ਼ਾਨਦੇਹੀ ਦੋ ਕਿੱਲਿਆਂ ਦੀ?
ਬਸ ਜਦੋਂ ਮਤਲਬ ਕਮੇਟੀ ਬਣ ਗਈ, ਚਾਹੇ ਹੁਣ ਕਰ ਲੈਣ ਮੇਰੇ ਕਣੀ ਤਾਂ, ਇਹਨਾਂ ਦੀ ਕਮੇਟੀ ਬਣ ਬਣੇ, ਮਤਲਬ ਇਹ ਆਉਣ, ਸਾਰਾ ਕੁਝ ਆਪਾਂ ਮਤਲਬ ਉਹਦੀ ਕਰ ਦਾਂਗੇ।
ਡੁੰਮ ਡੇਰੇ 'ਚ ਆ ਕੇ ਮਤਲਬ ਉੱਥੇ ਆ ਜਾਣਾ, ਬਾਬਿਆਂ ਨਾਲ ਸਾਰੀ ਸਾਡੀ ਰਾਏ ਹੋ ਗਈ। ਸੋ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਮਹੇਸ਼ ਮੁਨੀ ਜੀ ਮਹਾਰਾਜ ਬੋਰੇ ਵਾਲੇ ਕੀ। ਅਸੀਂ ਸੰਤ ਮਹਾਰਾਜ ਕੇਵਲ ਦਾਸ ਜੀ ਮਹਾਰਾਜ, Gopal Das Ji ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਸੰਘਰਸ਼ੀ ਬਾਬਾ ਸਤਨਾਮ ਸਿੰਘ ਜੀ, ਸੋ ਸਾਰੇ ਸੰਘਰਸ਼ੀ ਯੋਧਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਇਹਨਾਂ ਨੇ ਸਾਡੀ ਗੱਲ ਤੇ ਫੁੱਲ ਚੜਾਇਆ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਦੇਖੋ ਜੀ, ਫੈਸਲਾ ਪਹਿਲਾਂ ਤਾਂ ਅਸੀਂ ਉਸ ਸੰਤ ਮਹਾਂਪੁਰਸ਼ਾਂ ਦਾ ਅਸੀਂ ਧੰਨਵਾਦ ਤਾਂ ਖੈਰ ਨਹੀਂ ਕਰ ਸਕਦੇ, ਉਹਨਾਂ ਦਾ ਆਸ਼ੀਰਵਾਦ ਦੇ ਨਾਲ ਉਹ ਪਰਸੋਂ ਸਾਡੇ ਕੋਲ ਇੱਥੇ ਆਏ ਸੀ, ਸਾਨੂੰ ਜਾਂਦੇ ਜਾਂਦੇ ਆਸ਼ੀਰਵਾਦ ਦੇ ਗਏ ਸੀ। ਤੁਸੀਂ ਯਕੀਨ ਮੰਨਿਓ ਕਿ ਸਾਨੂੰ ਭੁੱਖ ਦੀ ਮਹਿਸੂਸ ਹੀ ਨਹੀਂ ਹੋਈ ਵੀ ਭੁੱਖ ਕੀ ਚੀਜ਼ ਹੈ। ਸੋ ਪਹਿਲਾਂ ਤਾਂ ਅਸੀਂ ਸੰਤਾਂ ਦਾ ਧੰਨਵਾਦ ਕਰਦੇ ਹਾਂ, ਸਾਡੇ ਬਾਬਾ Gopal Das Ji, ਬਾਬਾ Makhan Muni Ji, ਸੰਤ ਬਾਬਾ ਸਾਡੇ ਕੇਵਲ ਦਾਸ ਜੀ ਹੱਕਤਲਾ ਵਾਲੇ ਤੇ ਬਾਬਾ ਆਲੂਪੁਰ ਵਾਲੇ ਜੀ, ਸਤਨਾਮ ਸਿੰਘ ਜੀ ਤੇ ਸਾਰੇ ਹੀ ਜਿੰਨੀਆਂ ਮਹੇਸ਼ ਮੁਨੀ ਜੀ, ਬੋਰੇ ਵਾਲੇ ਸੰਤਾਂ ਦੇ ਮਤਲਬ ਉਹਨਾਂ ਦੇ ਜਿਹੜੇ ਚੇਲੇ ਆ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਇਹ ਅਸੀਂ ਪਿਛਲੇ ਦਿਨਾਂ ਤੋਂ ਜੰਗ ਲੜ ਰਹੇ ਸੀ Gaushala ਦੇ ਵਿੱਚ, Gaushala ਬਣਾਉਣ ਵਾਸਤੇ ਕਿ ਜਿਹੜੇ ਅਵਾਰਾ ਅਮਰੀਕੀ ਢੱਠੇ ਆ ਖਾਸ ਕਰਕੇ ਸ਼ਹਿਰ ਦੇ ਵਿੱਚ, ਤੇ ਉਹ ਨੌਜਵਾਨਾਂ ਦੀਆਂ ਜਾਨਾਂ ਲੈ ਰਹੇ ਸੀ, ਰੋਜ਼ ਐਕਸੀਡੈਂਟ ਹੋ ਰਹੇ ਸੀ। ਉਹਨੂੰ ਦੇਖਦੇ ਹੋਏ ਅਸੀਂ, ਮੈਂ ਤੇ ਮੇਰਾ ਵੱਡਾ ਭਰਾ ਜੱਗੀ ਜੱਫਾ, ਅਸੀਂ Bhukh Hartal ਤੇ ਬੈਠੇ ਸੀ ਅੱਜ ਤੋਂ ਚਾਰ ਦਿਨ ਪਹਿਲਾਂ। ਸੋ ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ, ਹਲਕੇ ਦੇ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਇੱਕ ਗੱਲ ਜ਼ਰੂਰ ਹੈ ਵੀ ਜੀ ਤੁਸੀਂ ਲੜੋਗੇ ਤਾਂ ਤੁਹਾਡੀ ਜਿੱਤ ਜ਼ਰੂਰ ਹੁੰਦੀ ਹੈ। ਜਦੋਂ ਲੜਦੇ ਲੋਕ ਆ ਕਹਿੰਦੇ ਉਹਨਾਂ ਦੀ ਜਿੱਤ ਜ਼ਰੂਰ ਹੁੰਦੀ ਹੈ। ਆਹ ਸਾਰੀ ਪੁਰਾਣੀ Gaushala ਦੀ ਕਮੇਟੀ ਖੜੀ ਹੈ, ਇਹਨਾਂ ਨੇ ਆ ਕੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਸਾਰਾ ਅਸੀਂ ਸ਼ਹਿਰ ਵਾਸੀਆਂ ਦਾ ਇਕੱਠ ਕੀਤਾ ਸੀ, ਮੇਰੀਆਂ ਮਾਤਾਵਾਂ ਭੈਣਾਂ ਵੀ ਆਈਆਂ, ਇਹ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸਾਡਾ ਇਹੋ ਫੈਸਲਾ ਹੋਇਆ ਹੈ ਕਿ ਜਿਹੜੀ ਆਹ ਰੋਡ ਦੇ ਉੱਤੇ ਕਰੋੜਾਂ ਦੇ ਭਾਅ ਦੀ ਜ਼ਮੀਨ ਅਸੀਂ ਅੱਜ ਜਿੱਤ ਕੇ, ਸੰਘਰਸ਼ ਸਾਡਾ ਜਿੱਤ ਕੇ Gaushala, ਨੰਦੀ Gaushala ਵਾਸਤੇ ਸਾਨੂੰ ਦੋ ਕਿੱਲਿਆਂ ਦਾ ਐਲਾਨ ਕਰਤਾ। ਕਹਿੰਦੇ ਜੇ ਥੋੜੀ ਪਊ ਤਾਂ ਹੋਰ ਵੀ ਬਗਲ ਲਿਓ, ਪਰ ਅਸੀਂ ਅੱਜ ਅਸੀਂ ਲੜ ਰਹੇ ਸੀਗੇ Gaushala ਵਾਸਤੇ, ਜਿਹੜੀ ਵੀ ਸਾਡੇ ਢੱਠਿਆਂ, ਅਵਾਰਾ ਢੱਠਿਆਂ ਵਾਸਤੇ, ਉਹ ਅਸੀਂ ਅੱਜ ਜੰਗ ਜਿੱਤ ਚੁੱਕੇ ਹਾਂ ਤੇ ਸਾਡਾ ਸੰਤਾਂ ਨੇ ਜੂਸ ਪਿਆ ਕੇ ਸਾਨੂੰ ਉਹ ਮਨਜ਼ੂਰ ਹੈ ਵੀ ਭਾਈ ਉਹ Gaushala. ਇਹ ਕਿ ਇਹਨਾਂ ਨੇ ਇੱਕ ਇਹ ਵੀ ਹੋਇਆ ਵੀ ਕਈ ਵਾਰੀ ਕੋਈ ਪੁੱਛ ਲੇ ਵੀ ਕਦੋਂ ਸ਼ੁਰੂ ਹੋਊਗਾ ਕੰਮ, ਇਹਨਾਂ ਨੇ ਤਾਂ ਇਹ ਕਹਿਤਾ ਵੀ ਅਸੀਂ ਅੱਜ ਉਹ ਬੇਸ਼ੱਕ ਤੁਸੀਂ ਜਿਹੜਾ ਸਹਿਯੋਗ Gaushala ਦੇਊਗੀ, ਪੁਰਾਣੀ ਵੱਡੀ Gaushala ਉਹ ਵੀ ਦੇਊਗੀ, ਵੀ ਅੱਜ ਤੋਂ ਬੇਸ਼ੱਕ ਤੁਸੀਂ ਕੰਮ ਸਟਾਰਟ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਸਾਡੇ Sant Samaj ਆਇਆ ਸੀਗਾ, ਜਿਨ੍ਹਾਂ ਦਾ ਬੋਰੇ ਵਾਲੇ ਸੰਤਾਂ ਦਾ ਸਿਸਟਮ Gaushala ਨਾਲ ਚੱਲਦਾ, ਅੱਜ ਉਹਨਾਂ ਦੇ Sant Samaj ਨੇ ਸਾਨੂੰ ਆ ਕੇ ਦੋ ਕਿੱਲੇ ਜਿਹੜੀ Nandishala ਲਈ ਸਾਨੂੰ ਜਗ੍ਹਾ ਦੀ ਹਾਂ ਭਰੀ ਹੈ। ਉਹ ਕਹਿੰਦੇ ਵੀ ਤੁਸੀਂ ਜਦੋਂ ਮਰਜ਼ੀ ਇੱਥੇ ਨਿਉ ਧਰ ਸਕਦੇ ਹੋ, ਆਪਣੇ ਨਾਲ ਆ ਕੇ ਉਹ ਨਿਉ ਧਰਾਉਣਗੇ, ਕਿਸੇ ਦਾ ਕੋਈ ਰੋਲ ਨਹੀਂ ਹੈਗਾ ਵੀ ਕੋਈ ਲੜਾਈ ਝਗੜੇ ਦਾ ਪਹਿਲਾਂ ਡਰ ਹੁੰਦਾ ਸੀ, ਉਹ ਡਰ ਨਹੀਂ ਹੈਗਾ ਹੁਣ। ਉਹ ਕਹਿੰਦੇ ਵੀ ਤੁਸੀਂ ਇਹ ਆਪਦੀ ਗਿਆਰਾਂ ਗਿਆਰਾਂ ਮੈਂਬਰੀ, ਇੱਕੀ ਮੈਂਬਰੀ ਜਾਂ ਇਕੱਤੀ ਮੈਂਬਰੀ ਕਮੇਟੀ ਬਣਾ ਕੇ ਤੁਸੀਂ ਆਪ ਚਲਾਉਣੀ ਹੈ। ਜਿਵੇਂ ਪਹਿਲਾਂ ਗੱਲਾਂ ਚੱਲਦੀਆਂ ਸੀ ਵੀ ਗਾਈਆਂ ਅੰਦਰ ਵਾੜ ਕੇ ਬਾਹਰ ਕੱਢੀਆਂ ਜਾਣਗੀਆਂ, ਅੱਗੇ ਤੋਂ ਇਹ ਦੇਖਣ ਨੂੰ ਨਹੀਂ ਮਿਲੂਗਾ।
ਇਹ ਗਾਵਾਂ ਤੁਸੀਂ Nandishala ਵੀ ਚਲੋ ਬਣ ਜੂਗੀ, ਢੱਠੇ ਅੰਦਰ ਵੀ ਹੋ ਜਾਣਗੇ, ਲੇਕਿਨ ਉਸ ਤੋਂ ਬਾਅਦ ਉਹਨਾਂ ਦੇ ਖਾਣ ਪੀਣ ਦਾ ਵੀ ਜਿਹੜਾ ਪ੍ਰਬੰਧ ਚਾਹੀਦਾ ਤੇ ਉਹ ਫਿਰ ਕਿਵੇਂ ਹੱਲ ਹੋਊਗਾ?
ਦੇਖੋ ਜੀ, ਪਹਿਲਾਂ ਵੀ ਆਪਣੇ ਦੋ Gaushala ਹੈਗੀਆਂ, ਬਹੁਤ ਜ਼ਿਮੀਂਦਾਰ, ਬਹੁਤ ਬਾਣੀਏ ਭਰਾ ਆਪਣੇ ਨਾਲ ਜੁੜੇ ਹੋਏ ਆ, ਉਹ ਸਾਰੇ ਵੱਧ ਚੜ੍ਹ ਕੇ ਯੋਗਦਾਨ ਕਰਦੇ ਆ। ਜਦੋਂ ਕਿਸੇ ਦੀਆਂ ਜਾਨਾਂ ਬਚਦੀਆਂ ਬਾਈ, ਫਿਰ ਇਹਨਾਂ ਨੂੰ ਇੱਕ ਥਾਂ ਖਾਣ ਨੂੰ ਤਾਂ ਮਿਲੂਗਾ ਹੀ। ਦੇਖੋ ਆਪਾਂ ਵੀ ਜ਼ਿਮੀਂਦਾਰ ਹਾਂ, ਜੇ ਕਿ ਇੱਕ ਟਰਾਲੀ ਆਪਾਂ ਇੱਧਰ ਸਿੱਟ ਦਿਆਂਗੇ ਤਾਂ ਕੋਈ ਇਹਦੇ 'ਚ ਫਰਕ ਨਹੀਂ ਪੈਂਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਇਹਨਾਂ ਨੂੰ ਭੁੱਖ ਮਰੀ ਆਊਗੀ। ਵਾਹਿਗੁਰੂ ਦੀ ਕਿਰਪਾ ਨਾਲ ਜੇ ਅੱਜ ਆਪਾਂ ਜੰਗ ਜਿੱਤੇ ਹਾਂ ਤੇ ਅੱਗੇ ਵੀ ਆਪਾਂ ਜਿੱਤਦੇ ਹੀ ਰਹਾਂਗੇ।
ਐਮਸੀ ਸਾਹਿਬ, ਜਿਹੜੇ ਲੋਕਾਂ ਨੇ ਦਿਨ ਰਾਤ ਤੁਹਾਡੇ ਸੰਘਰਸ਼ ਵਿੱਚ ਹਮਾਇਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੇਰੇ ਛੋਟੇ ਵੱਡੇ ਭਰਾ ਮੇਰੇ ਨਾਲ ਚਾਚੇ ਤਾਏ ਖੜ੍ਹੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅਸੀਂ ਇੱਥੇ ਪੈਂਦੇ ਸੀ ਤਾਂ ਸਾਡੇ ਕੋਲੇ ਵੀਹ ਵੀਹ ਬੰਦੇ ਰਾਤ ਨੂੰ ਪੈਂਦੇ ਰਹੇ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਧੰਨਵਾਦ ਕਰਦਾ ਇੱਧਰ Gaushala ਕਮੇਟੀ ਦਾ ਵੀ, ਜਿਨ੍ਹਾਂ ਨੇ ਚਾਹ ਪਾਣੀ ਸਾਨੂੰ ਇੱਥੇ ਆਪ ਪਹੁੰਚਾਉਂਦੇ ਰਹੇ ਆ, ਉਹਨਾਂ ਕਮੇਟੀ ਦਾ ਵੀ ਧੰਨਵਾਦ ਕਰਦਾ। ਮੀਡੀਆ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਕੋਲ ਹਰ ਟਾਈਮ ਹਾਜ਼ਰ ਰਹਿੰਦੇ ਸੀ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਸਮੁੱਚੀ ਟੀਮ ਬਣੀ ਸੀਗੀ, ਉਹਦੇ 'ਚ ਅਸੀਂ ਦਸ ਕੁ ਜਾਣੇ ਸਟਾਰਟਿੰਗ ਤੋਂ ਸੀਗੇ। ਅਸੀਂ ਉਹ ਪ੍ਰੋਪਰ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਤੋਂ ਵੱਡਾ ਧੰਨਵਾਦ ਜਗਸੀਰ ਜੱਗੀ ਦਾ ਤੇ ਅੰਮ੍ਰਿਤਪਾਲ ਦਾ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਝ ਹੋਇਆ। ਅਸੀਂ ਤਾਂ ਇਹਨਾਂ ਦੇ ਪਿੱਛੇ ਸੀਗੇ, ਅੱਗੇ ਤਾਂ ਇਹੀ ਸੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Sant Samaj ਦਾ, ਜਿਨ੍ਹਾਂ ਨੇ ਅਸੀਂ ਉਹਨਾਂ ਤੱਕ ਫਰਿਆਦ ਪਹੁੰਚਾਈ। ਸਾਡੇ ਕੋਲ ਸੰਤ Gopal Das Ji ਆਏ, ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਆਪੇ ਆਪਦੇ Sant Samaj 'ਚ ਗੱਲ ਕਰਕੇ ਬਿਨਾਂ ਕਿਸੇ ਪੋਲੀਟੀਕਲ ਬੰਦੇ ਨੂੰ ਵਿੱਚ ਪਾਏ। ਅਸੀਂ ਲੀਡਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਸੀ, ਗੱਲ ਕਰ ਕਿਸੇ ਲੀਡਰ ਨੇ ਨਹੀਂ ਸੁਣੀ ਸਾਡੀ। ਸੰਤਾਂ ਨੇ ਸਾਡੀ ਸੁਣ ਕੇ ਸਾਨੂੰ ਆ ਕੇ ਮਤਲਬ ਇਹ ਵਿਸ਼ਵਾਸ ਦਵਾਇਆ ਵੀ ਆਹ ਲਓ ਤੁਸੀਂ, ਆਹ ਦੋ ਕਿੱਲੇ ਲਓ, ਡੇਢ ਲਓ, ਢਾਈ ਲਓ, ਜ਼ਮੀਨ ਦੀ ਕੋਈ ਹੱਦ ਨਹੀਂ, ਉਹ ਕਹਿੰਦੇ ਜਿੰਨੀ ਚਾਹੀਦੀ ਓਨੀ ਲੈ ਲਓ। ਤੇ ਅਸੀਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਬੰਦੇ ਇੱਕ ਦੋ ਇੱਥੇ ਸਾਨੂੰ ਰੌਲਾ ਪਾਉਂਦੇ ਸੀਗੇ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਨਗਰ ਕੌਂਸਲ ਜਦੋਂ ਬੋਰ ਲਾਉਂਦੀ ਸੀ, ਸਾਰੇ ਮੀਡੀਆ ਨੂੰ ਪਤਾ, ਉਹਨਾਂ ਨੂੰ ਦੋ ਮਰਲੇ ਜਗ੍ਹਾ ਨਹੀਂ ਮਿਲੀ। ਉਹ ਜਿਹੜਾ ਬੋਰ ਆ, ਉਹ ਡੇਰਾ ਬਾਬਾ ਹੱਕਤਾਲਾ ਦੇ ਰਾਹ ਤੇ ਲੱਗਿਆ, ਜਾ ਕੇ ਦੇਖ ਸਕਦੇ ਹੋ ਤੁਸੀਂ। ਸਾਨੂੰ Sant Samaj ਨੇ ਜਗ੍ਹਾ ਤਾਂ ਦਿੱਤੀ ਹੈ, ਸਾਨੂੰ ਉਹਨਾਂ ਨੇ ਕਹਿਤਾ ਜਿੰਨੀ ਮਰਜ਼ੀ ਬਗਲ ਲਓ Nandishala ਵਾਸਤੇ। ਅਸੀਂ ਸਿਰ ਝੁਕਾ ਕੇ ਸਾਡੀ ਟੀਮ ਆ ਜਿਹੜੀ ਉਹ Sant Samaj ਦਾ ਧੰਨਵਾਦ ਕਰਦੀ ਆ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਸਾਰੇ Sardulgarh ਇਲਾਕੇ ਨੂੰ ਵੀ ਇਹ ਟੀਮ ਦਾ ਵੱਧ ਤੋਂ ਵੱਧ ਮਦਦ ਕਰੋ, ਤਾਂ ਜੋ ਆਪਾਂ Nandishala ਸਾਰਿਆਂ ਤੋਂ ਵਧੀਆ ਚਲਾ ਸਕੀਏ।
ਸੁੱਖਾ ਜੀ, ਕਦੋਂ ਇਸ ਜਿਹੜਾ ਨੀਂਹ ਪੱਥਰ ਰੱਖੋਗੇ ਤੇ ਕਦੋਂ ਸ਼ੁਰੂਆਤ ਹੋ ਜੂਗੀ ਇਸ Nandishala ਦੀ?
ਇਹ ਬਾਂਸਲ ਸਾਹਿਬ, ਬਾਬੇ ਤਾਂ ਸਾਨੂੰ ਅੱਜ ਹੀ ਕਹਿੰਦੇ ਸੀ, ਬਾਬੇ ਕਹਿੰਦੇ ਅੱਜ ਦੱਸੋ ਕੀ ਕਰਨਾ। ਸਾਡੇ ਦੋ ਥੋੜੇ ਜਿਹੇ ਰੁਝੇਵੇਂ ਆ, ਤੁਹਾਨੂੰ ਵੀ ਪਤਾ ਉਹਦੇ ਬਾਰੇ। ਉਹ ਕਰਕੇ ਦੀਵਾਲੀ ਤੋਂ ਬਾਅਦ ਅਸੀਂ ਕਮੇਟੀ ਬਣਾ ਕੇ ਉਹ ਕਮੇਟੀ ਬਾਰੇ ਅਸੀਂ ਮੀਡੀਆ ਨੂੰ ਵੀ ਦੱਸਾਂਗੇ।
ਲੁੱਕ ਕੇ ਕਮੇਟੀ ਨਹੀਂ ਬਣੂ, ਮੀਡੀਆ 'ਚ ਦੱਸ ਕੇ ਕਮੇਟੀ ਬਣਾਵਾਂਗੇ ਤਾਂ ਜੋ ਸਾਡੇ ਨਾਲ ਕੰਧ ਬਣ ਕੇ ਖੜੇ, ਨਾ ਕਿ ਇਕੱਲੇ ਨਾਂ ਦੇ ਮੈਂਬਰ ਹੋਣ।
ਇਹ ਗਊਸ਼ਾਲਾ ਜਦੋਂ ਬਣ ਗਈ, Nandishala ਬਣ ਗਈ, ਤਾਂ ਇੱਕ ਵਾਰੀ ਅਵਾਰਾ ਪਸ਼ੂਆਂ ਤੋਂ ਜਿਹੜੀ ਨਿਜਾਤ ਤਾਂ ਮਿਲ ਜੂਗੀ, ਲੇਕਿਨ ਦੁਬਾਰਾ ਫਿਰ ਸ਼ਹਿਰ ਦੇ ਵਿੱਚ ਆ ਜਾਂਦੇ ਆ, ਉਸ ਦਾ ਕੀ ਹੱਲ ਹੋਊਗਾ?
ਉਹਦਾ ਗੁਰਜੀਤ ਜੀ ਇਹ ਹੱਲ ਆ ਵੀ ਆਪਾਂ ਪ੍ਰਸ਼ਾਸਨ ਦੇ ਡੀਐਸਪੀ ਸਾਹਿਬ ਬੋਲ ਕੇ ਗਏ ਹੁਣ, ਉਹ ਕਹਿੰਦੇ ਅਸੀਂ ਤੁਹਾਡੇ ਦੋ ਬੰਦੇ ਲੈ ਕੇ ਜਿਹੜੀ ਕਾਨੂੰਨੀ ਕਾਰਵਾਈ ਹੈ, ਜੇ ਕੋਈ ਪਸ਼ੂ ਛੱਡਦਾ ਸਾਨੂੰ ਮਿਲ ਗਿਆ, ਉਹਨਾਂ ਤੇ ਅਸੀਂ ਪਰਚਾ ਦਰਜ ਵੀ ਕਰਾਂਗੇ, ਗੱਡੀਆਂ ਵੀ ਜ਼ਬਤ ਕਰਾਂਗੇ। ਮਤਲਬ ਉਹਨਾਂ ਨੇ ਵਿਸ਼ਵਾਸ ਦਵਾਇਆ ਤੇ ਸਾਨੂੰ ਵੀ ਜੇ ਕੋਈ ਮਿਲ ਗਿਆ ਛੱਡਦੇ ਅਸੀਂ ਵੀ ਨਹੀਂ ਉਹਨਾਂ ਨੂੰ।
ਅਸੀਂ ਜੋ ਅੱਜ Sant Samaj ਨੇ ਫੈਸਲਾ ਕੀਤਾ ਹੈ, ਉਹਦਾ ਸਵਾਗਤ ਕਰਦੇ ਹਾਂ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਸਾਡੀ ਮੰਗ ਸੀ ਉਹਨੂੰ ਪੂਰਾ ਕੀਤਾ। ਅਸੀਂ ਇੱਥੇ ਜਿਹੜੀ ਜਗ੍ਹਾ ਪਈ ਸੀ ਗਊਸ਼ਾਲਾ ਦੇ ਨਾਲ, ਉਹਦੀ ਮੰਗ ਕੀਤੀ ਸੀ, ਕਿਉਂਕਿ ਉਹ ਪੁਰਾਣੀ ਜਿਹੜੀ ਗਊਸ਼ਾਲਾ ਹੈ ਉਹਦੇ ਅਧੀਨ ਸੀ, ਤੇ ਉਹਨਾਂ ਨੇ ਸੰਤਾਂ ਨਾਲ ਗੱਲ ਕਰਕੇ ਸਾਨੂੰ ਦੋ ਕਿੱਲੇ ਜਗ੍ਹਾ ਦੀ ਹਾਂ ਭਰੀ ਹੈ ਤੇ ਕਿਹਾ ਕਿ ਤੁਸੀਂ ਬੇਸ਼ੱਕ ਅੱਜ ਕੰਮ ਚਲਾ ਲਓ, ਪਰ ਤੁਹਾਨੂੰ ਪਤਾ ਹੈ ਇਹ ਵੱਡੀਆਂ ਗੱਲਾਂ ਹੁੰਦੀਆਂ ਨੇ, ਕੰਮ ਇਕੱਲੇ ਗੱਲਾਂ ਨਾਲ ਨਹੀਂ ਚੱਲਦੇ, ਇਹਦੇ ਲਈ ਫੰਡ ਦੀ ਲੋੜ ਹੁੰਦੀ ਹੈ, ਟੀਮ ਦੀ ਲੋੜ ਹੁੰਦੀ ਹੈ। ਉਹ ਟੀਮ ਹੈ ਆਪਾਂ ਸਾਰਿਆਂ ਦੀ ਸਹਿਮਤੀ ਨਾਲ, ਸ਼ਹਿਰ ਦੀ ਸਹਿਮਤੀ ਨਾਲ, ਸ਼ਹਿਰ ਚੋਂ ਹਰ ਇੱਕ ਭਰਾ ਦੀ ਰਾਏ ਲੈ ਕੇ ਵਧੀਆ ਟੀਮ ਬਣਾ ਕੇ ਦੀਵਾਲੀ ਤੋਂ ਬਾਅਦ ਫੰਡ ਦੀ ਕਲੈਕਸ਼ਨ ਵਗੈਰਾ ਕਰਕੇ ਫੇਰ ਹੀ ਬਣੂਗੀ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਰਾਵਾਂ ਨੂੰ ਅਪੀਲ ਕਰਦਾ ਵੀ ਇਸ ਟੀਮ ਦੀ ਫਾਈਨੈਂਸ਼ੀਅਲੀ ਵੀ ਵੱਧ ਤੋਂ ਵੱਧ ਮਦਦ ਕਰਿਓ, ਤਾਂ ਕਿ ਆਪਾਂ ਉਨੀ ਹੀ ਜਲਦੀ ਇਹਦੀ ਕੰਸਟਰਕਸ਼ਨ ਕਰਕੇ ਆਪਾਂ ਇੱਥੇ ਜਿਹੜੇ ਢੱਠੇ ਇਹਦੇ ਬਾੜ ਸਕੀਏ।